ਹੈਲੋ, ਹਾਂਜੀ, ਤੁਸੀਂ ਨਾ ਛੇਤੀ ਆ ਜਾਓ, ਇਹ ਤਾਂ ਸੋ ਗਏ।
ਇੱਧਰ ਵੀ ਨਹੀਂ ਕੋਈ ਹੈਗਾ, ਕਿੱਧਰ ਗਈ?
ਆ ਤੁਹਾਡਾ ਘਰ ਹੈ?
ਓਏ ਹਾਂ, ਬਾਹਲੀ ਬਹਿਸ ਨਾ ਕਰ ਇੱਥੇ, ਜੇ ਪੁਲਿਸ ਨੂੰ ਪਤਾ ਲੱਗ ਗਿਆ ਨਾ ਬਹੁਤ ਪੈਣੀ ਆ। ਚੱਲ ਗੇਟ ਖੋਲ।
ਕਿਤੇ ਉਹ ਆਪਦੀ ਮਰਜ਼ੀ ਨਾਲ ਤਾਂ ਨਹੀਂ ਚਲੀ ਗਈ? ਨਾ ਯਾਰ।
ਇੱਥੇ ਤਾਂ ਇਹੋ ਜਿਹਾ ਕੁਛ ਹੀ ਮਿਲਦਾ। ਨਾਲੇ ਜੇ ਐਸ਼ੋ ਆਰਾਮ ਦੀ ਜ਼ਿੰਦਗੀ ਬਿਤਾਉਣੀ ਹੈ ਨਾ ਤਾਂ ਥੋੜੀ ਔਖ ਸੌਖ ਤਾਂ ਕੱਟਣੀ ਪਊਗੀ।
ਉਹ ਭਰਜਾਈ ਤਾਂ ਸੋਹਣੀ ਆ, ਮੈਂ ਕਦੋਂ ਕਿਹਾ ਵੀ ਮਾੜੀ ਆ ਇਹ? ਸੋਨੇ ਦੀ ਡਲੀ ਆ ਭਰਜਾਈ ਤਾਂ।
ਉਹ ਗੱਲ ਤਾਂ ਤੇਰੀ ਸਹੀ ਹੈ, ਹੈਗੀ ਤਾਂ ਸੋਨੇ ਦੀ ਡਲੀ ਹੈ।
ਸਹੀ। ਓਏ ਇੱਕ ਗੱਲ ਤਾਂ ਦੱਸ ਦੇ, ਭਰਜਾਈ ਨੇ ਦੇਖਿਆ ਕੀ ਹੈ ਤੇਰੇ 'ਚ?
ਉਹ ਮਰਦੀ ਆ ਬਈ ਮੇਰੇ ਤੇ।
ਉਹ ਫਿਰ ਵੀ ਕਿਸ ਗੱਲ ਤੇ ਮਰਦੀ ਆ, ਮੈਨੂੰ ਵੀ ਫਾਰਮੂਲਾ ਦੱਸ ਦੇ, ਮੈਂ ਵੀ ਪੱਟ ਲੂੰ ਕਿਸੇ ਨੂੰ।
ਓਏ ਜਿਹੜੀਆਂ ਕੁੜੀਆਂ ਹੁੰਦੀਆਂ ਨੇ ਨਾ, ਇਹਨਾਂ ਨੂੰ ਪੈਸੇ ਨਾਲ ਪਿਆਰ ਹੁੰਦਾ। ਉਹ ਕਹਿੰਦੇ ਨਹੀਂ ਹੁੰਦੇ, ਜੇ ਗੱਡੀ ਹੈ ਤਾਂ ਨੱਡੀ ਹੈ।
ਉਹ ਤੂੰ ਮੈਨੂੰ ਦੱਸ ਤਾਂ ਸਹੀ, ਕੀ ਕਿਹਾ ਭਰਜਾਈ ਨੂੰ ਤੂੰ ਐਵੇਂ ਦਾ?
ਉਹ ਕਹਿਣਾ ਕੀ ਹੈ, ਗੱਪ ਮਾਰਤਾ ਉਹਨੂੰ ਮੈਂ ਵੀ ਸਰਪੰਚ ਦਾ ਪੋਤਾ, ਇੰਨੀ ਜ਼ਮੀਨ ਆਉਂਦੀ ਆ, ਨੌਕਰ ਚਾਕਰ ਨੇ, ਕੋਠੀਆਂ ਗੱਡੀਆਂ, ਲੱਲਾ ਭੱਬਾ।
ਉਹ ਐਵੇਂ ਡੁੱਲੇ ਜਾਂਦੀਆਂ ਨੇ ਨਾਰਾਂ।
ਓਏ ਨਾਰਾਂ ਕੀ ਸਾਲਿਆ ਭਰਜਾਈ ਹੈ ਤੇਰੀ।
ਉਹ ਫਿਰ ਵੀ ਭਰਜਾਈ ਦੀ ਹੱਥੀ ਚਾਹ ਤਾਂ ਪਿਆ ਦੇ।
ਉਹ ਕੋਈ ਨਾ, ਚਾਹ ਪਿਆ ਦਾਂਗੇ ਤੈਨੂੰ ਬੁਲਾ ਕੇ ਤੇਰੇ ਭਰਜਾਈ ਦੇ ਹੱਥ ਦੀ।
ਉਹਨਾਂ ਤੂੰ ਤਾਂ ਉਹਨੂੰ ਐ ਕਿਹਾ ਤੀ ਵੀ ਕੋਠੀ ਕਰਨ ਨੇ ਬੈਠਿਆ, ਤੂੰ ਉਹਨੂੰ ਸੜੇ ਜਿਹੇ ਘਰ 'ਚ ਬਿਠਾਈ ਆ।
ਓਏ ਯਾਰ ਜਨਾਨੀ ਦੀ ਮੱਤ ਨਾ ਗਿੱਚੀ ਪਿੱਛੇ ਹੁੰਦੀ ਐ।
ਉਹ ਫਿਰ ਵੀ ਗੱਲ ਤਾਂ ਦੱਸ ਦੇ ਕੀ ਆ।
ਉਹ ਸੁਪਨਿਆਂ 'ਚ ਫਿਰਦੀ ਆ ਜੇ ਉਹ। ਕੋਈ ਨਾ, ਦਸ ਵੀਹ ਦਿਨ ਰਹਿਣ ਦੇ ਉਹਨੂੰ ਸੁਪਨੇ 'ਚ, ਉਸ ਤੋਂ ਬਾਅਦ ਉਹਦੀਆਂ ਅੱਖਾਂ ਖੋਲ ਦਾਂਗੇ। ਉਹ ਫੇਰ ਕੀ, ਕਿਧਰੇ ਨਹੀਂ ਜਾ ਸਕਦੀ ਉਹ, ਨਾ ਮੂਰਲੇ ਨੇ ਉਹਨੂੰ ਵੜਨ ਦੇਣਾ।
ਓਹੋ, ਹਾਏ, ਮੈਂ ਨਹਾ ਕੇ ਵੀ ਆ ਗਈ, ਸਾਰਾ ਕੰਮ ਕਰ ਵੀ ਕਰ ਲਿਆ, ਇਹ ਹਜੇ ਤੱਕ ਨਹੀਂ ਆਏ ਹੈਗੇ। ਉੱਤੋਂ ਸ਼ਾਮ ਦੇ ਛੇ ਵਜੇ ਪਏ ਆ। ਪਤਾ ਨਹੀਂ ਕਾਗਜ਼ ਪੱਤਰ ਤਿਆਰ ਹੋ ਗਏ ਹੋਣੇ ਆ ਕਿ ਨਾ। ਫੋਨ ਕਰਕੇ ਦੇਖਦੀ ਹਾਂ, ਜੇ ਚੱਕ ਲਿਆ ਤਾਂ।
ਓਏ ਆ ਭਰਜਾਈ ਦਾ ਫੋਨ ਆਈ ਜਾਂਦਾ, ਚੱਕ ਲੈ ਯਾਰ।
ਓਏ ਕੱਟੇ ਨੂੰ ਪਰਾਂ ਯਾਰ।
ਹੈਂ, ਇਹ ਫੋਨ ਕਿਉਂ ਨਹੀਂ ਚੱਕਦੇ ਪਏ?
ਉਹ ਫੇਰ ਵੀ ਨਵੀਂ ਵਿਆਹੀ ਆਈ ਆ, ਫਿਕਰ ਤਾਂ ਕਰਦੀ ਹੋਊਗੀ, ਚੱਕ ਲੈ ਇੱਕ ਵਾਰ, ਕੀ ਕਹਿੰਦੀ ਆ।
ਓਏ ਕਾਹਨੂੰ ਯਾਰ, ਮੈਂ ਤਾਂ ਲੇਟ ਹੀ ਜਾਊਂਗਾ ਘਰੇ। ਐਵੇਂ ਜੇ ਸੁਨੇਹਾ ਵਗ ਗਿਆ ਉੱਥੇ ਕੁਝ ਬੋਲਿਆ ਜਾਊਗਾ, ਮੈਨੂੰ ਡਰ ਲੱਗਦਾ ਕਿਤੇ ਊਂ ਹੀ ਨਾ ਭੱਜੇ।
ਫਿਰ ਉਹਨੂੰ ਫੋਨ ਕਰਦੀ, ਹੁਣ ਇਹਦਾ ਵੀ ਕੀ ਕਰੇਗਾ, ਕਰੀ ਜਾਂਦੀ ਇਹ ਤਾਂ ਵਾਰ-ਵਾਰ।
ਉਹ ਕੋਈ ਨਾ, ਆਪੇ ਹਟ ਜਾਊਗੀ। ਕੋਈ ਨਾ, ਤੂੰ ਯਾਰ ਗੱਲਾਂ ਬਾਤਾਂ ਸੁਣਾ, ਪੈਗਾ ਵਿੱਚ ਹੀ ਪਿਆ ਇਹ ਲਾ ਇਹਨੂੰ।
ਦਾ ਤਾਂ ਫੜਾ ਦੇ।
ਕੀ ਗੱਲ ਹੋ ਗਈ? ਹਾਏ, ਕਿਤੇ ਕੋਈ ਗੱਲ ਤਾਂ ਨਹੀਂ, ਕਿਤੇ ਕੁਝ ਹੋ ਹੀ ਨਾ ਗਿਆ ਹੋਵੇ। ਮੈਨੂੰ ਤਾਂ ਬਾਹਲਾ ਡਰ ਲੱਗੀ ਜਾਂਦਾ। ਉੱਤੋਂ ਮੈਂ ਤਾਂ ਇੱਥੇ ਕੰਮ ਕਰਦੀ ਕਰਦੀ ਥੱਕ ਗਈ ਹਾਂ। ਘਰ 'ਚ ਕਿੰਨਾ ਗੰਦ ਪਾਇਆ ਪਿਆ ਸੀ, ਸਫਾਈ ਕਰਨੀ ਕਿਹੜਾ ਸੌਖੀ ਪਈ ਸੀ। ਪਤਾ ਨਹੀਂ ਇਹ ਕੀ ਕਰੂਗਾ ਆਪਦੇ ਕੋਠੀ ਵਾਲੇ ਨੌਕਰਾਂ ਦਾ, ਵੀ ਤੂੰ ਉਹਨਾਂ ਨੂੰ ਇੱਥੇ ਬੁਲਾ ਲੈ। ਹੂੰ। ਚਲ ਕੋਈ ਨਹੀਂ, ਆ ਜੇ ਤਾਂ ਵੀ ਵਧੀਆ, ਨਹੀਂ ਮੈਨੂੰ ਤਾਂ ਟੈਨਸ਼ਨ ਹੀ ਹੋਈ ਜਾਣੀ ਆ। ਕਿੰਨਾ ਡਰ ਲੱਗੀ ਜਾਂਦਾ, ਕੱਲੀ ਨੂੰ ਛੱਡ ਕੇ ਤੁਰ ਗਿਆ, ਪੂਰਾ ਫਿਕਰ ਨਹੀਂ ਹੈਗੀ ਇਹਨੂੰ ਵੀ।
ਉਹ ਚੱਲ ਓਏ ਗੁਰੀ, ਚੱਲੀਏ ਯਾਰ।
ਉਹ ਕੀ ਆ ਹਲੇ?
ਉਹ ਭਰਜਾਈ ਫੋਨ ਬਹੁਤ ਕਰੀ ਜਾਂਦੀ ਯਾਰ, ਤੂੰ ਚੱਲ, ਤੂੰ ਆ ਫੋਨ ਜੇਬ ਚ ਪਾ ਪਹਿਲਾਂ ਤੂੰ ਚੱਲ।
ਉਹ ਉਹ ਬਹਿ ਜਾ, ਕੀ ਕਰਾਂਗੇ ਜੀ?
ਉਹ ਮੰਨਿਆ ਕਰ, ਬਹੁਤ ਟਾਈਮ ਹੋ ਗਿਆ ਬਾਬੇ, ਚੱਲ ਤੂੰ ਖੜਾ ਹੋ।
ਓਏ ਛੱਡ ਪਰਾਂ ਯਾਰ।
ਆ ਥੋੜੀ ਰਹੀ, ਕੱਲ ਨੂੰ ਲਾ ਦਾਂਗੇ ਆਪਾਂ, ਤੂੰ ਖੜਾ ਹੋ ਯਾਰ। ਓਏ ਆਇਆ, ਮੰਨਿਆ ਕਰ ਤੂੰ ਗੱਲ, ਮੋਟਰਸਾਈਕਲ ਵੀ ਲੈ ਕੇ ਜਾਣਾ ਤੇ ਹਲੇ।
ਓਏ ਉਹ ਐਵੇਂ ਦਿਮਾਗ ਖਾਊ ਯਾਰ ਮੇਰਾ।
ਉਹ ਕੁਛ ਨਹੀਂ ਹੁੰਦਾ, ਤੂੰ ਚੱਲ ਆ।
ਸ਼ੁਕਰ ਆ ਤੁਹਾਨੂੰ ਵੀ ਘਰ ਦਿਸ ਗਿਆ। ਕਿੰਨਾ ਟਾਈਮ ਹੋਇਆ ਪਿਆ ਉੱਤੋਂ ਤੇ ਰਾਤ ਦੇ। ਕੀ ਹੋਇਆ ਤੁਹਾਨੂੰ? ਕਿੱਥੇ ਗਏ ਸੀ ਤੁਸੀਂ? ਤੁਹਾਨੂੰ ਪਤਾ ਮੈਂ ਕਦੋਂ ਦੀ ਉਡੀਕੀ ਜਾਂਦੀ ਆ, ਦਸ ਵਜੇ ਪਏ ਆ।
ਉਹ ਫਿਰ ਮੈਂ ਵਾਪਸ ਚਲਾ ਜਾਣਾ।
ਲੈ, ਵਾਪਸ ਕਿਉਂ ਜਾਣਾ? ਦੱਸੋ ਤਾਂ ਸਹੀ ਵੀ ਤੁਸੀਂ ਗਏ ਕਿੱਥੇ ਸੀ?
ਉਹ ਮੈਂ ਤਾਂ ਆਪਦੇ ਪਿੰਡ ਚਲਾ ਗਿਆ ਸੀ ਯਾਰ।
ਹੈਂ, ਪਿੰਡ ਚਲੇ ਗਏ ਸੀ?
ਹਾਂ।
ਤੁਹਾਡੇ ਮੂੰਹ 'ਚੋਂ ਸ਼ਰਾਬ ਦੀ ਸਮੈਲ ਕਿਉਂ ਆਈ ਜਾਂਦੀ ਆ? ਤੁਸੀਂ ਸ਼ਰਾਬ ਪੀਤੀ ਆ?
ਉਹ ਹਾਂ ਪੀਤੀ ਹੈ। ਉਹ ਯਾਰ ਦੋਸਤ ਇਕੱਠੇ ਹੋ ਗਏ, ਉਹ ਕਹਿੰਦੇ ਪਾਰਟੀ ਦੇ ਵਿਆਹ ਦੀ, ਤਾਂ ਮੈਨੂੰ ਵੀ ਪਿਆਤੀ ਫਿਰ।
ਜੇ ਤੁਸੀਂ ਪਿੰਡ ਗਏ ਸੀ ਫਿਰ ਮੈਨੂੰ ਕਿਉਂ ਨਹੀਂ ਨਾਲ ਲੈ ਕੇ ਗਏ?
ਉਹ ਤੂੰ ਕੀ ਕਰਨਾ ਸੀ ਯਾਰ ਉੱਥੇ?
ਕਿਉਂ, ਮੇਰੇ ਸਹੁਰਿਆਂ ਦਾ ਘਰ ਆ, ਮੈਂ ਜਾ ਨਹੀਂ ਸਕਦੀ ਉੱਥੇ? ਨਾਲੇ ਆਹ ਸ਼ਰਾਬ ਤਾਂ ਤੁਸੀਂ ਪੀ ਲਈ ਤੇ ਮੇਰੇ ਵਾਰੀ ਤਾਂ ਤੁਹਾਡੇ ਕੋਲੇ ਭਾਂਡੇ ਧੋਣ ਵਾਲੀ ਸਾਬਣ ਲਿਆਉਣ ਦਾ ਵੀ ਟਾਈਮ ਨਹੀਂ ਸੀ।
ਉਹ ਕਮਲੀਏ, ਤੇਰੇ ਲਈ ਤਾਂ ਮੈਂ ਆਪਦੀ ਜਾਨ ਤਲੀ ਤੇ ਧਰੀ ਫਿਰਦਾ।
ਤੁਹਾਨੂੰ ਪਤਾ ਮੈਨੂੰ ਇੱਥੇ ਇਕੱਲੀ ਨੂੰ ਕਿੰਨਾ ਡਰ ਲੱਗੀ ਜਾਂਦਾ ਸੀ, ਤੁਸੀਂ ਤਾਂ ਮੈਨੂੰ ਆਹ ਸੁੰਨੇ ਘਰ 'ਚ ਛੱਡ ਕੇ ਤੁਰ ਗਏ।
ਉਹ ਲੈ, ਸੁਣਨੇ ਨੂੰ ਕੀ ਹੁੰਦਾ? ਕੁਛ ਨਹੀਂ ਹੁੰਦਾ ਹੈਗਾ। ਨਾਲੇ ਕੀ ਹੈ ਇੱਥੇ?
ਹਾਂ, ਇਹ ਵੀ ਤੁਹਾਡੀ ਗੱਲ ਸਹੀ ਹੈ, ਹੈਗਾ ਤਾਂ ਸੀਰੀਆਂ ਦਾ ਘਰ ਹੀ ਹੈ, ਜੇ ਚੋਰੀ ਵੀ ਹੋ ਜੂ ਤਾਂ ਵੀ ਕੀ ਹੁੰਦਾ।
ਉਹ ਯਾਰ ਤੈਨੂੰ ਮੈਂ ਪਹਿਲਾਂ ਵੀ ਕਿਹਾ, ਆਪਦੀ ਨੀਤ ਨਾ ਸਹੀ ਰੱਖਿਆ ਕਰ।
ਮੇਰੀ ਨੀਤ ਨੂੰ ਤਾਂ ਛੱਡੋ, ਤੁਸੀਂ ਪੀਤੀ ਕਿਉਂ ਆ?
ਉਹ ਯਾਰ ਕਹੀ ਤਾਂ ਇੰਨਾ ਵੀ ਪਾਰਟੀ ਸੀ, ਉਹ ਥੋੜ੍ਹੀ ਜਿਹੀ ਪਿਆ ਤੀ ਇਹਨਾਂ ਨੇ, ਫਿਰ ਕੀ ਹੁੰਦਾ?
ਨਾ ਫਿਰ ਉਹ ਆਪ ਇਕੱਲੇ ਪੀ ਲੈਂਦੇ, ਜ਼ਰੂਰੀ ਥੋੜ੍ਹੀ ਸੀ ਵੀ ਤੁਹਾਨੂੰ ਵੀ ਨਾਲ ਹੀ ਪਿਉਣੀ ਹੈ। ਨਾਲੇ ਤੁਸੀਂ ਮੈਨੂੰ ਪਹਿਲਾਂ ਫੋਨ ਤੇ ਕਦੇ ਦੱਸਿਆ ਕਿਉਂ ਨਹੀਂ ਵੀ ਤੁਸੀਂ ਸ਼ਰਾਬ ਵੀ ਪੀਂਦੇ ਹੋ?
ਉਹ ਯਾਰ ਬੰਦਾ ਮੈਂ ਹੁਣ ਮੂੰਹ ਤੇ ਸਿੱਕਲੀ ਥੋੜ੍ਹੀ ਚੜਾਊਂਗਾ, ਸ਼ਰਾਬ ਤਾਂ ਪੀ ਹੋ ਸਕਦਾ।
ਹੂੰ। ਚਲੋ ਕੋਈ ਨਹੀਂ, ਅੱਜ ਤਾਂ ਪੀ ਲਈ, ਅੱਗੇ ਤੋਂ ਨਹੀਂ ਪੀਣੀ। ਤੇ ਨਾਲੇ ਮੇਰਾ ਫੋਨ ਨਾ ਪਹਿਲੀ ਰਿੰਗ ਤੇ ਚੱਕਿਆ ਕਰਨਾ।
ਉਹ ਠੀਕ ਆ ਯਾਰ, ਜੋ ਹੁਕਮ ਤੁਹਾਡਾ। ਹੁਣ ਰੋਟੀ ਲਿਆ ਦਿਓ ਮੈਨੂੰ।
ਲਿਆਉਂਦੀ ਹਾਂ ਮੈਂ ਰੋਟੀ, ਬੈਠ ਜਾਓ ਤੁਸੀਂ ਉੱਪਰ।
ਸਮਾਨ ਜਿਹਾ ਲਿਆ ਕੇ ਨਹੀਂ ਦਿੱਤਾ, ਉਹਨੇ ਕਿਹਾ ਤੀ ਲਿਆ ਦੀ। ਭੁੱਕੀ ਤਾਂ ਉਹਦੇ ਲਈ ਰੀਝ ਨਾਲ ਪੀਊਂਗਾ। ਚੱਲ।
ਮੇਰੀ ਰਿੰਗ ਗਈ ਕਿੱਥੇ? ਰਿੰਗਾਂ ਤਾਂ ਮੈਂ ਦੋ ਸੀ ਵੇਖੀਆਂ ਸੀਗੀਆਂ, ਪਰ ਉੱਥੇ ਤਾਂ ਹੈ ਹੀ ਨਹੀਂ। ਮੇਰੀ ਗੱਲ ਸੁਣਿਓ, ਤੁਸੀਂ ਮੇਰੀ ਰਿੰਗ ਤਾਂ ਨਹੀਂ ਦੇਖੀ?
ਹਾਂ।
ਮੈਂ ਨਾ ਦੋ ਰਿੰਗਾਂ ਲੈ ਕੇ ਆਈ ਸੀ ਤੇ ਇੱਕ ਰਿੰਗ ਮੇਰੇ ਬੈਗ 'ਚ ਹੈ ਹੀ ਨਹੀਂ।
ਉਹ ਫਿਰ ਮੈਨੂੰ ਕੀ ਪਤਾ ਹੈ, ਗਹਿਣੇ ਤਾਂ ਤੇਰੇ ਨੇ, ਤੈਨੂੰ ਪਤਾ ਹੋਣਾ ਚਾਹੀਦਾ।
ਵੇਖਿਓ, ਪਰ ਮੇਰੀ ਕਿੱਟ 'ਚ ਤਾਂ ਹੈ ਹੀ ਨਹੀਂ, ਮੈਂ ਤਾਂ ਉਹਦੇ 'ਚ ਹੀ ਪਾ ਕੇ ਲੈ ਕੇ ਆਈ ਸੀ।
ਉਹ ਲੈ ਫਿਰ ਉਹ ਤਾਂ ਤੂੰ ਦੇਖ ਹੋਣਾ, ਕਹਿੰਦੀ ਤਾਂ ਐਂ ਜਿਵੇਂ ਮੈਨੂੰ ਜਮ੍ਹਾਂ ਕਰਾਈ ਤੀ ਗਹਿਣੇ।
ਜਮ੍ਹਾਂ ਤਾਂ ਨਹੀਂ ਕਰਵਾਏ ਤੁਹਾਨੂੰ, ਮੈਂ ਤਾਂ ਬਸ ਵੈਸੇ ਹੀ ਪੁੱਛ ਲਿਆ।
ਉਹ ਤੂੰ ਹੁਣ ਐਂ ਕਹਿਣਾ ਚਾਹੁੰਦੀ ਵੀ ਮੈਂ ਚੋਰ ਹਾਂ?
ਮੈਂ ਤਾਂ ਤੁਹਾਨੂੰ ਚੋਰ ਨਹੀਂ ਕਿਹਾ, ਤੁਸੀਂ ਗੁੱਸਾ ਕਿਉਂ ਕਰਦੇ ਹੋ?
ਉਹ ਗੁੱਸਾ ਕਰਾਂ ਨਾ ਤਾਂ ਹੋਰ ਕੀ ਕਰਾਂ ਯਾਰ, ਤੂੰ ਸਿੱਧੇ ਹੀ ਕਹੀ ਜਾਂਦੀ ਆ ਮੈਨੂੰ। ਉਹ ਤੇਰੀ ਸੋਚ ਹੀ ਛੋਟੀ ਐ, ਬਦਲ ਲੈ, ਵਧੀਆ ਰਹੇਂਗੀ।
ਹੱਥ ਜੋੜੇ ਜੀ, ਗਲਤੀ ਹੋ ਗਈ ਮੇਰੇ ਤੋਂ, ਮਾਫ ਕਰ ਦਿਓ ਮੈਨੂੰ। ਮੈਂ ਤਾਂ ਬਸ ਵੈਸੇ ਹੀ ਪੁੱਛ ਲਿਆ ਸੀ ਵੀ ਕਿਤੇ ਦੇਖੀ ਨਾ ਹੋਵੇ ਤੁਸੀਂ।
ਉਹ ਆਹ ਸ਼ਾਂਪਾਂ ਸ਼ੂਪਾਂ ਦੀ ਕੀ ਗੱਲ ਕਰਦੀ ਐ, ਇੰਨਾ ਤਾਂ ਮੈਂ ਆਪਦੀ ਗੱਡੀ 'ਚ ਤੇਲ ਹੀ ਫੂਕ ਦਿੰਦਾ ਜਿੰਨੀ ਦੀ ਤੇਰੀ ਸ਼ਾਂਪ ਆ।
ਬਸ ਵੀ ਕਰੋ ਹੁਣ ਯਾਰ, ਤੁਸੀਂ ਤਾਂ ਮੇਰੀ ਇਨਸਲਟ ਹੀ ਬਹੁਤ ਕਰਦੇ ਹੋ।
ਉਹ ਇਨਸਲਟ ਕਰਾਂ ਨਾ ਤਾਂ ਹੋਰ ਕੀ ਕਰਾਂ ਯਾਰ, ਆ ਛੋਟੀ ਸੋਚ ਵਾਲੇ ਬੰਦਾ ਨਾ ਮੈਨੂੰ ਸਖਤ ਨਫ਼ਰਤ ਹੈ।
ਚੱਲ ਛੱਡੋ, ਮੈਂ ਇੱਕ ਗੱਲ ਹੋਰ ਕਹਿਣੀ ਸੀ ਤੁਹਾਨੂੰ।
ਹਾਂ ਦੱਸ।
ਆਪਾਂ ਵਿਆਹ ਕਦੋਂ ਕਰਵਾਉਣਾ ਹੈ?
ਓਏ ਹੋਈ ਸੀ ਮੇਰੀ ਵਕੀਲ ਨਾਲ ਕੱਲ੍ਹ ਗੱਲ, ਕਰਦਾ ਮੈਂ ਕੋਈ ਹੱਲ।
ਫਿਰ ਛੇਤੀ ਕਰੋ ਨਾ।
ਉਹ ਪਹਿਲਾਂ ਕਾਗਜ਼ ਤਿਆਰ ਕਰਾਉਣੇ ਪੈਣਗੇ।
ਕਰਵਾ ਲਓ ਫਿਰ, ਉਡੀਕਦੇ ਕਿਹਨੂੰ ਹੋ?
ਕੋਈ ਕੋਈ ਨਾ ਕਰਾ ਲੂੰਗਾ, ਟੈਨਸ਼ਨ ਨਾ ਲੈ।
ਚੱਲ ਮੈਂ ਲੱਭਦੀ ਆ, ਇੱਥੇ ਕਿਤੇ ਹੋਊਗੀ।
ਉਹ ਜੇ ਹੋਊ ਤਾਂ ਹੀ ਲੱਭੂ, ਉਹ ਤਾਂ ਟੱਪਾ ਤੀ। ਚੱਲ ਉਹਨੇ ਦੱਸੀ ਨੀ ਗਾ ਬੋਲੇ ਜਿਹੇ ਨੇ ਸਮਾਨ ਲਿਆਊਗਾ ਕਿ ਨਾ।
ਓਏ ਤੂੰ ਕਿਉਂ ਕਮਲੀ ਬਣ ਰਹੀ ਐ? ਕਿਉਂ ਬੇਕੂਫੀ ਕਰ ਰਹੀ ਐ? ਆਪਦੇ ਨਿਆਣੇ ਵੱਲ ਤਾਂ ਵੇਖ ਲੈ।
ਕੋਈ ਬੇਵਕੂਫੀ ਨਹੀਂ ਕਰ ਰਹੀ ਮੈਂ, ਪਿਆਰ ਆ ਇਹ ਮੇਰਾ। ਤੇਰੇ ਮਲੰਗ ਕੋਲੇ ਮੇਰੇ ਲਈ ਹੈ ਹੀ ਕੀ? ਅਗਲੇ ਜਨਮ 'ਚ ਵੀ ਨਾ ਤੂੰ ਜਨਮ ਲੈ ਕੇ ਮੇਰੇ ਸ਼ੌਂਕ ਨਹੀਂ ਪੂਰ ਸਕਦਾ।
ਓਏ ਯਾਰ, ਅਮੀਰੀ ਗਰੀਬੀ ਆਪਣੇ ਵੱਸ ਦੀ ਨਹੀਂ ਹੈਗੀ, ਮੈਂ ਤੇਰੇ ਲਈ ਮਿਹਨਤ ਕਰਦਾ।
ਮੇਰੇ ਲਈ ਮਿਹਨਤ ਕਰਦਾ? ਮੇਰੇ ਲਈ ਨਹੀਂ, ਆਪਦੀ ਜ਼ਿੰਦਗੀ ਲਈ। ਮੇਰੀ ਜ਼ਿੰਦਗੀ ਤੇਰੀ ਜ਼ਿੰਦਗੀ ਤੋਂ ਅਲੱਗ ਆ।
ਉਹ ਇਹਦੇ ਨਾਲ ਕਿਉਂ ਭਕਾਈ ਮਾਰਦੇ ਆ ਯਾਰ, ਤੂੰ ਸਾਈਨ ਕਰ ਇਹ 'ਤੇ।
ਹਾਂਜੀ ਕਰਦੀ ਆ।
ਓਏ ਤੂੰ ਗਲਤੀ ਨਾ ਕਰ, ਇੱਕ ਵਾਰੀ ਸੋਚ ਲੈ, ਕਿਤੇ ਤੈਨੂੰ ਬਾਅਦ ਵਿੱਚ ਪਛਤਾਉਣਾ ਪੈ ਜੇ।
ਪਛਤਾ ਤਾਂ ਮੈਂ ਪਹਿਲਾਂ ਤੋਂ ਹੀ ਰਹੀ ਹਾਂ, ਜਦੋਂ ਦਾ ਮੇਰਾ ਤੇਰੇ ਨਾਲ ਵਿਆਹ ਹੋਇਆ।
ਕੀ ਤੁਸੀਂ ਸਹਿਮਤ ਹੋ ਮੈਡਮ?
ਹਾਂਜੀ ਸਰ, ਮੈਂ ਸਹਿਮਤ ਹਾਂ।
ਕਾਕਾ ਤੁਸੀਂ?
ਉਹ ਸਰ, ਮੇਰਾ ਤਾਂ ਘਰ ਟੁੱਟ ਰਿਹਾ ਜੀ, ਮੈਂ ਕਿੱਥੇ ਸਹਿਮਤ ਹੋ ਸਕਦਾ?
ਇੱਕ ਪਾਸਾ ਤਾਂ ਕਰਨਾ ਹੀ ਪਊ।
ਉਹ ਯਾਰ ਕਰਦੇ ਸਾਈਨ, ਹੱਥ ਜੋੜਦੀ ਹਾਂ ਤੇਰੇ ਮੂਹਰੇ, ਜਿਉਂ ਲੈਣ ਦੇ ਮੈਨੂੰ ਮੇਰੀ ਜ਼ਿੰਦਗੀ।
ਉਹ ਠੀਕ ਆ, ਕਰ ਦਿੰਦਾ ਸਾਈਨ, ਮੈਂ ਤੇਰੇ ਨਾਲ ਹੀ ਖੁਸ਼ ਹਾਂ। ਅੱਜੇ ਹੋਈ ਸਰ।
ਲਓ ਸਰ ਜੀ, ਇਹਨਾਂ ਦਾ ਹੋ ਗਿਆ ਹੁਣ ਤਲਾਕ। ਸਾਡੀ ਵੀ ਕੋਰਟ ਮੈਰਿਜ ਕਰਵਾ ਦਿਓ, ਅਸੀਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹਾਂ ਅਤੇ ਇਹ ਵੀ ਮੈਰਿਜ ਕਰਾਉਣ ਲਈ ਤਿਆਰ ਨੇ।
ਤੇ ਤੁਹਾਨੂੰ ਨਵੀਂ ਜ਼ਿੰਦਗੀ ਦੀਆਂ ਵਧਾਈਆਂ।
Thank you.
ਬਸ ਤੁਹਾਡੇ ਪੇਪਰ ਰੈਡੀ ਨੇ, ਥੋੜ੍ਹਾ ਟਾਈਮ ਲੱਗੂਗਾ, ਮਾੜੀ ਜਿਹੀ ਵੇਟ ਕਰ ਲਓ, ਹੋ ਜੂ ਕੰਮ।
ਠੀਕ ਠੀਕ ਹੈ ਜੀ। ਉਹ ਲੈ ਪਾਣੀ ਲਿਆ ਯਾਰ, ਸਿਰ ਦੁਖੀ ਜਾਂਦਾ।
ਆ ਲਓ।
ਉਹ ਹੁਣ ਤਾਂ ਹੋ ਗਿਆ ਯਕੀਨ ਤੈਨੂੰ ਕਿ ਹਜੇ ਵੀ ਕੋਈ ਸ਼ੱਕ ਹੈ?
ਜੇ ਯਕੀਨ ਸੀ ਤਾਂ ਹੀ ਤਾਂ ਅੱਖਾਂ ਮੀਚ ਕੇ ਤੁਹਾਡੇ ਮਗਰ ਲੱਗ ਕੇ ਆਪਦਾ ਪਰਿਵਾਰ ਛੱਡਿਆ।
ਚੱਲ ਆਹ ਟੈਨਸ਼ਨ ਵੀ ਚੱਕੀ ਗਈ।
ਚਲੋ ਫਿਰ ਮੈਂ ਆਪਦਾ ਸਮਾਨ ਪੈਕ ਕਰ ਲਾਂ, ਤੁਸੀਂ ਗੱਡੀ ਮੰਗਵਾ ਲਓ।
ਗੱਡੀ ਗੱਡੀ ਕਾਹਦੇ ਵਾਸਤੇ ਮੰਗਾਉਣੀ ਹੈ?
ਲੈ ਅੱਜ ਆਪਣਾ ਵਿਆਹ ਹੋ ਗਿਆ, ਅੱਜ ਆਪਾਂ ਪਿੰਡ ਚੱਲਾਂਗੇ।
ਓਏ ਅੱਜ ਹੀ ਜਾਣਾ, ਕੋਈ ਸੁੱਖਿਆ ਹੋਇਆ?
ਕਿਉਂ? ਲੈ ਅਖੇ ਅੱਜ ਹੀ ਜਾਣਾ ਕੋਈ ਸੁੱਖਿਆ ਹੋਇਆ। ਇੱਥੇ ਕੀ ਆ, ਦੱਸੋ ਤਾਂ ਸਹੀ ਮੈਨੂੰ।
ਉਹ ਮੈਂ ਹਜੇ ਜਾਣਾ ਨਹੀਂ ਹੈਗਾ ਯਾਰ।
ਕਿਤੇ ਤੁਹਾਡੇ ਮਨ 'ਚ ਕੋਈ ਪਾਪ ਤਾਂ ਨਹੀਂ? ਤੁਹਾਨੂੰ ਕੋਈ ਹੋਰ ਕੁੜੀ ਤਾਂ ਨਹੀਂ ਪਸੰਦ ਹੈਗੀ?
ਉਹ ਕੋਰਟ 'ਚ ਤੇਰੇ ਸਾਹਮਣੇ ਵਿਆਹ ਕਰਾ ਲਿਆ, ਹਜੇ ਵੀ ਤੇਰੇ ਮਨ 'ਚ ਕੋਈ ਸ਼ੱਕ ਹੈ?
ਫਿਰ ਤੁਸੀਂ ਉਹਨਾਂ ਗੱਲਾਂ ਤੇ ਕਿਉਂ ਨਹੀਂ ਆਉਂਦੇ ਜੋ ਮੇਰੇ ਨਾਲ ਕੀਤੀਆਂ ਸੀ?
ਉਹ ਤੇਰੀ ਜੀਭ ਨਹੀਂ ਖੜਦੀ ਇੱਕ ਥਾਂ, ਮਾੜਾ ਮੋਟਾ ਕੋਈ ਦੁੱਖ ਤਕਲੀਫ ਵੀ ਕੋਈ ਚੀਜ਼ ਹੁੰਦੀ ਹੈ।
ਗੁਰੀ, ਤੁਸੀਂ ਐਡੀ ਵੱਡੀ ਪ੍ਰਾਪਰਟੀ ਦੇ ਮਾਲਕ ਹੋ ਤੇ ਇਸ ਘਰੇ ਇਸ ਘਰੇ ਤਾਂ ਚੱਜ ਦਾ ਪੱਖਾ ਵੀ ਨਹੀਂ ਹੈਗਾ।
ਓਏ ਉਹ ਵੀ ਤਾਂ ਰਹਿੰਦੀ ਨੇ ਜਿਨ੍ਹਾਂ ਦੇ ਘਰ 'ਤੇ ਛੱਤ ਨਹੀਂ ਹੁੰਦੀ।
ਲੈ ਕਮਾਲ ਹੈ ਯਾਰ ਤੁਹਾਡੇ ਵਾਲੀ, ਤੁਸੀਂ ਮੇਰੇ ਸਵਾਲ ਦਾ ਜਵਾਬ ਨਹੀਂ ਦਿੰਦੇ ਹੈਗੇ, ਉੱਪਰੋਂ ਸਵਾਲ ਤੇ ਸਵਾਲ ਕਰੀ ਜਾਂਦੇ ਹੋ। ਚਲੋ ਚੱਲੀਏ ਆਪਾਂ ਆਪਣੇ ਘਰੇ।
ਉਹ ਹਜੇ ਪੰਜ ਚਾਰ ਦਿਨ ਹੋਰ ਰਹਿਣਾ ਪੈਣਾ, ਮੈਂ ਤੈਨੂੰ ਵਿਆਹ ਕੇ ਲੈ ਕੇ ਜਾਊਂਗਾ ਸਭ ਦੇ ਸਾਹਮਣੇ।
ਯਾਰ ਵਿਆਹ ਹੋ ਤਾਂ ਗਿਆ, ਹੋਰ ਵਿਆਹ ਕਿਵੇਂ ਹੁੰਦਾ?
ਉਹ ਪੈਲਸ ਬੁੱਕ ਕਰਾਉਣੀ ਹੁੰਦੀ ਹੈ, ਹੋਰ ਬਹੁਤ ਕੰਮ ਕਰਨੇ ਹੁੰਦੇ ਨੇ, ਮੇਰੀ ਵੀ ਕੋਈ ਇੱਜ਼ਤ ਹੈ, ਐਂ ਥੋੜ੍ਹੀ ਹੁੰਦਾ ਹੁੰਦਾ ਸਭ ਦੇ ਸਾਹਮਣੇ ਵਿਆਹ ਕੇ ਲੈ ਕੇ ਜਾਊਂ।
ਹੁਣ ਤੁਹਾਡੇ ਘਰ ਦੇ ਕਦੋਂ ਆਉਣਗੇ?
ਉਹ ਕੋਈ ਪੈਲਸ ਨਹੀਂ ਬੁੱਕ ਕਰਾਉਣੀ, ਰਿਸ਼ਤੇਦਾਰ ਨਹੀਂ ਸੱਦਣੇ, ਮੇਰੀ ਵੀ ਕੋਈ ਇੱਜ਼ਤ ਹੈ। ਇੰਨਾ ਵੀ ਨਹੀਂ ਸੋਚਦੀ, ਜੱਬਲ ਜਨਾਨੀ ਜਮੀ।
ਹਾਏ, ਮੈਂ ਤਾਂ ਇੰਨਾ ਸੋਚਿਆ ਹੀ ਨਹੀਂ ਹੈਗਾ। ਚਲੋ ਫਿਰ ਕੱਲ੍ਹ ਨੂੰ ਤੁਸੀਂ ਮੈਨੂੰ ਵਿਆਹ ਦੀ ਸ਼ਾਪਿੰਗ ਕਰਵਾ ਲਿਆਓ।
ਉਹ ਹਜੇ ਰੁਕ ਜਾ, ਆਪਦੇ ਘਰਦਿਆਂ ਨੂੰ ਤਾਂ ਸੱਦ ਲੈਣ ਦੇ ਮੈਨੂੰ, ਉਹ ਇੱਧਰ ਆਉਣਗੇ ਫੇਰ ਪਾਰਟੀ ਹੋਊਗੀ।
ਕਦੋਂ ਤੱਕ ਆਉਣਗੇ ਤੁਹਾਡੇ ਘਰ ਦੇ ਇੱਧਰ?
ਉਹ ਹਜੇ ਲੱਗਣਗੇ ਦੋ ਤਿੰਨ ਮਹੀਨੇ।
ਦੋ ਤਿੰਨ ਮਹੀਨੇ? ਮਤਲਬ ਮੈਨੂੰ ਮੱਛਰ 'ਚ ਹੀ ਮਰਨਾ ਪੈਣਾ, ਇੱਥੇ ਰਹਿਣਾ ਪੈਣਾ ਮੁਰਗੀ ਖਾਨੇ ਜਿਹੇ 'ਚ।
ਉਹ ਮੇਰੇ ਤਾਂ ਕੋਈ ਲੜਦਾ ਨਹੀਂ ਮੱਛਰ, ਤੇਰੇ ਬਾਹਲਾ ਲੜਦਾ ਮੱਛਰ।
ਲੈ, ਮੈਂ ਕੀ ਝੂਠ ਬੋਲਦੀ ਆ? ਤੁਹਾਨੂੰ ਨਹੀਂ ਪਤਾ ਲੱਗਦਾ ਹੁੰਦਾ? ਰਾਤ ਨੂੰ ਮਾੜਾ ਜਿਹਾ ਬਲਬ ਛੱਡੀ ਤਾਂ ਉਦੋਂ ਹੀ ਇੰਨਾ ਮੱਛਰ ਇਕੱਠਾ ਹੋ ਜਾਂਦਾ।
ਉਹ ਕੋਈ ਨਾ ਕੋਈ ਨਾ, ਊਈਂ ਮਰੀ ਜਾਂਦੀ ਆ ਤੂੰ। ਰੋਟੀ ਬਣਾ ਲੈ, ਸਾਰੇ ਦਿਨ ਦਾ ਅੱਕਿਆ ਹੋਇਆ ਮੈਂ, ਭੁੱਖ ਲੱਗ ਰਹੀ ਹੈ।
ਘੱਟੋ ਘੱਟ ਗੈਸ ਤਾਂ ਭਰਾ ਕੇ ਦੇ ਦਿਓ।
ਉਹ ਹੁਣ ਮੈਂ ਆਥਣੇ ਕਿਹੜੀ ਏਜੰਸੀ ਜਾਵਾਂ ਸਿਲੰਡਰ ਭਰਾਉਣਾ? ਸਿੱਧੀ ਹੋ ਕੇ ਰੋਟੀ ਬਣਾ ਲੈ ਤੂੰ।
ਬਣਾ ਲੈਣੀ ਆ। ਗੁਰੀ, ਉੱਠੋ।
ਕੀ ਹੋ ਗਿਆ?
ਨਾ ਮੈਂ ਤੁਹਾਡੀ ਪੈਂਟ ਧੋਣ ਲੱਗੀ ਸੀ, ਆ ਕੀ ਨਿਕਲਿਆ ਤੁਹਾਡੀ ਜੇਬ ਚੋਂ? ਜਰਦੇ ਦੀਆਂ ਪੁੜੀਆਂ, ਉਹ ਵੀ ਇੱਕ ਨਹੀਂ ਦੋ ਦੋ।
ਉਹ ਜਰਦਾ ਹੀ ਐ, ਚਿੱਟਾ ਤਾਂ ਨਹੀਂ ਹੈਗਾ।
ਹਾਏ, ਤੁਸੀਂ ਆ ਜਰਦਾ ਵੀ ਲਾਉਂਦੇ ਹੋ? ਤੁਸੀਂ ਨਸ਼ੇ ਕਰਦੇ ਹੋ?
ਓਏ ਹਾਂ ਯਾਰ ਕਰਦਾ, ਤੈਨੂੰ ਕੀ ਐ ਫਿਰ?
ਹੂੰ, ਲੈ ਅਖੇ ਤੈਨੂੰ ਕੀ ਆ? ਮੈਨੂੰ ਦੁੱਖ ਹੈ ਵੀ ਤੁਸੀਂ ਇਹੋ ਜਿਹਾ ਕੁਝ ਕਿਉਂ ਕਰਦੇ ਹੋ? ਚੰਗੇ ਘਰ ਦੇ ਮੁੰਡੇ ਤਾਂ ਉਹੀ ਨਹੀਂ ਇਹੋ ਜਿਹਾ ਕੰਮ ਕਰਦੇ ਸੋਹਣੇ ਲੱਗਦੇ।
ਉਹ ਮੈਂ ਮੂੰਹ ਨਹੀਂ ਹੈਗਾ ਚੰਗੇ ਚੁੰਗੇ ਘਰ ਦਾ ਮੁੰਡਾ ਯਾਰ।
ਨਾ ਕੀ ਮਤਲਬ ਤੁਹਾਡਾ? ਜਦੋਂ ਤੁਹਾਡੇ ਘਰ ਦੇ ਆਉਣਗੇ ਨਾ ਦੇਖੀ ਜਾਊਗੀ, ਪਰ ਮੈਨੂੰ ਤਾਂ ਬਸ ਘਰੇ ਲੈ ਕੇ ਚੱਲੋ।
ਉਹ ਤੈਨੂੰ ਦੋ ਮਹੀਨੇ ਹੋ ਗਏ ਕਹਿੰਦੀ ਨੂੰ, ਘਰੇ ਲੈ ਕੇ ਚੱਲੋ, ਘਰੇ ਲੈ ਕੇ ਚੱਲੋ। ਇਹੀ ਘਰ ਹੈ ਮੇਰਾ, ਇੱਥੇ ਹੀ ਰਹਿਣਾ ਪਊਗਾ।
ਇੱਥੇ ਰਹਿਣਾ ਪਊਗਾ? ਕਿਉਂ ਇੱਥੇ ਰਹਿਣਾ ਪਊਗਾ ਜਦੋਂ ਤੁਹਾਡੀ ਕੋਠੀ ਹੈਗੀ ਆ? ਹੁਣ ਮੈਂ ਤੁਹਾਡੇ ਨਾਲ ਵਿਆਹੀ ਗਈ ਆ, ਮੈਨੂੰ ਤਾਂ ਉੱਥੇ ਲੈ ਕੇ ਚੱਲੋ ਆਪਦੀ ਕੋਠੀ 'ਚ।
ਉਹ ਕੋਈ ਕੋਠੀ ਕੋਠੀ ਨਹੀਂ ਹੈਗੀ ਯਾਰ, ਤੈਨੂੰ ਸੁਣਦਾ ਨਹੀਂ ਹੈਗਾ? ਮੇਰਾ ਇਹੀ ਘਰ ਹੈ ਤੇ ਮੇਰੇ ਮਾਂ-ਬਾਪ ਮਰੇ ਹੋਏ ਨੇ, ਮੈਂ ਇਕੱਲਾ ਹੀ ਰਹਿਣਾ ਇੱਥੇ।
ਐਡਾ ਵੱਡਾ ਝੂਠ ਗੁਰੀ!
ਉਹ ਇਹ ਤਾਂ ਕੁਛ ਵੀ ਨਹੀਂ, ਤੂੰ ਜਿਹੜਾ ਆਪਦੇ ਘਰ ਵਾਲੇ ਨੂੰ ਝੂਠ ਬੋਲਿਆ ਉਹ।
ਮੈਂ ਨਾ ਸਾਰੇ ਝੂਠ ਤੁਹਾਡੇ ਕਰਕੇ ਬੋਲਦੀ ਰਹੀ ਆ।
ਉਹ ਤਾਂ ਫਿਰ ਭੁਗਤ ਨਤੀਜਾ, ਭਾਲਦੀ ਹੈ ਕੋਠੀ ਨਾਲੇ ਕਾਰ। ਬੂਥੀ ਹੈਗੀ ਤੇਰੀ ਕੋਠੀ ਵਾਲੀ?
ਨਾ ਬੜੀ ਆਸਾਨੀ ਨਾਲ ਕਹਿਤਾ ਵੀ ਭੁਗਤ ਨਤੀਜਾ। ਪਹਿਲਾਂ ਤਾਂ ਤੁਸੀਂ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਮਾਰਦੇ ਸੀ। ਤੁਹਾਡੇ ਨਾਲ ਚੰਗਾ ਤਾਂ ਮੇਰਾ ਘਰ ਵਾਲਾ ਹੀ ਸੀ, ਚਾਹੇ ਗਰੀਬ ਸੀ, ਪਰ ਤੇਰੇ ਜਿੰਨਾ ਤਾਂ ਨਹੀਂ ਸੀ ਨਾ।
ਓਏ ਹਾਂ, ਉਹ ਗੱਲਾਂ ਹੀ ਸੀ ਤੇ ਗੱਲਾਂ ਹੀ ਰਹਿਣਗੀਆਂ। ਮੇਰੇ ਕੋਲ ਕੋਈ ਠੋਲੂ ਨਹੀਂ ਹੈਗੇ, ਹੁਣ ਦੱਸ ਮੈਂ ਕੀ ਕਰਾਂ?
ਇਹਦਾ ਮਤਲਬ ਮੇਰੀ ਛਾਪ ਵੀ ਤੁਸੀਂ ਚੱਕੀ ਸੀ।
ਓਏ ਹਾਂ, ਮੈਂ ਹੀ ਚੱਕੀ ਸੀ, ਮੈਂ ਸਾਰਾ ਸੋਨਾ ਵੇਚਤਾ।
ਸਿਉਣਾ ਵੇਚਤਾ? ਕਿਹਨੂੰ ਪੁੱਛ ਕੇ?
ਓਏ ਆ ਆਟਾ, ਦਾਲਾਂ, ਰਾਸ਼ਨ ਹੋਰ ਦੱਸ ਕਿੱਥੋਂ ਆਊ? ਮੇਰਾ ਕੋਈ ਬਿਜ਼ਨਸ ਨਹੀਂ ਚੱਲਦਾ। ਨਾਲੇ ਮੇਰੇ ਮੂੰਹ ਕਨੀ ਕੀ ਦੇਖੀ ਜਾਂਦੀ ਆ? ਚੁੱਪਚਾਪ ਦੋ ਚਾਰ ਘਰਾਂ ਦਾ ਕੰਮ ਸਾਂਭ।
ਕੰਮ? ਉਹ ਵੀ ਮੈਂ?
ਉਹ ਹੋਰ ਹੁਣ ਜਾ ਆਪਦੇ ਪੇਕਿਆਂ ਤੋਂ ਲਿਆ, ਮੇਰੇ ਕੋਲੇ ਨਹੀਂ ਕੋਈ ਪੈਸਾ ਹੈਗਾ, ਮੈਂ ਤਾਂ ਆਪ ਭੁੱਖਾ ਮਰਦਾ ਫਿਰਦਾ।
ਐਡਾ ਵੱਡਾ ਧੋਖਾ।
ਉਹ ਇਹ ਧੋਖਾ ਤਾਂ ਕੁਛ ਵੀ ਨਹੀਂ, ਜਿਹੜਾ ਤੂੰ ਆਪਦੇ ਘਰ ਵਾਲੇ ਨੂੰ ਦੇ ਕੇ ਆਈ ਐ, ਉਹ ਧੋਖੇ ਬਾਰੇ ਸੋਚ। ਉਹ ਰੋਟੀ ਨਹੀਂ ਬਣਾਈ?
ਨਹੀਂ ਬਣਾਈ।
ਕਿਉਂ?
ਮੇਰੇ ਤੋਂ ਨਹੀਂ ਬਣਦੀ ਰੋਟੀ ਰੋਟੀ। ਰੋਜ਼-ਰੋਜ਼ ਨਾਲੇ ਤੁਹਾਡੀ ਕੁੱਟ ਚਰਾਂ, ਨਾਲੇ ਤੁਹਾਨੂੰ ਰੋਟੀਆਂ ਬਣਾ ਬਣਾ ਕੇ ਖਵਾਵਾਂ।
ਰੋਟੀ ਨਹੀਂ?
ਕਿਉਂ, ਮੈਂ ਕੀ ਮਾੜਾ ਕੀਤਾ ਇਹੋ ਜਿਹਾ?
ਉਹ ਤੂੰ ਬਾਹਲੀ ਬੋਲੀ ਜਾਂਦੀ ਐ, ਸਿੱਧੀ ਹੋ ਕੇ ਰੋਟੀ ਬਣਾ ਲੈ, ਨਹੀਂ ਦੁਬਾਰੇ ਪੈਣਗੀਆਂ ਫਿਰ।
ਬੋਲਦੀ ਨਹੀਂ, ਮੈਂ ਤਾਂ ਪਛਤਾਉਣੀ ਵੀ ਆ ਵੀ ਮੈਂ ਕਿਉਂ ਆਈ ਸੀ ਤੇਰੇ ਨਾਲ।
ਅੱਛਾ, ਤੂੰ ਨਾ ਜ਼ਬਾਨ ਲੜਾਈ ਐ, ਖੜੀ ਹੋ ਨਾ। ਤੂੰ ਜਦੋਂ ਆਪਦੇ ਘਰ ਵਾਲੇ ਨੂੰ ਛੱਡਿਆ ਹੀ, ਜਵਾਕ ਨੂੰ ਛੱਡਿਆ ਹੀ, ਉਹਨਾਂ ਦੀ ਨਹੀਂ ਹੋਈ ਤਾਂ ਮੇਰੀ ਕੀ ਹੋਏਗੀ? ਚੱਲ ਇੱਥੋਂ ਨਿਕਲ ਮੇਰੇ ਘਰੋਂ, ਚੱਲ।
ਬਾਂਹ ਛੱਡ ਗੁਰੀ। ਸਭ ਤੋਂ ਵੱਡੀ ਗਲਤੀ ਮੇਰੀ ਸੀ ਵੀ ਕਿਉਂ ਇਹਦੀਆਂ ਝੂਠੀਆਂ ਗੱਲਾਂ 'ਚ ਆ ਕੇ ਮੈਂ ਆਪਦਾ ਚੰਗਾ ਭਲਾ ਹੱਸਦਾ ਵਸਦਾ ਪਰਿਵਾਰ ਉਜਾੜ ਕੇ ਬੈਠ ਗਈ ਹਾਂ। ਕਿੱਥੇ ਜਾਊਂਗੀ ਹੁਣ ਮੈਂ, ਕੀ ਕਰੂੰਗੀ? ਆਪਦੇ ਜਵਾਕ ਨੂੰ ਵੀ ਨਹੀਂ ਦੇਖਿਆ ਮੈਂ ਤਾਂ ਦੋ ਮਹੀਨੇ ਹੋ ਗਏ ਆ। ਪਤਾ ਨਹੀਂ ਵਿਚਾਰਾ ਮੇਰੇ ਬਿਨਾਂ ਕਿਵੇਂ ਰਹਿੰਦਾ ਹੋਣਾ, ਕੁਛ ਖਾਂਦਾ ਹੋਣਾ ਕਿ ਨਹੀਂ। ਹਾਂ, ਪਰ ਮੈਂ ਵਾਪਸ ਪਾਲੀ ਕੋਲੇ ਚਲੀ ਜਾਂਦੀ ਹਾਂ। ਮੈਨੂੰ ਪਤਾ ਚਾਹੇ ਬੰਦਾ ਗਰੀਬ ਸੀ ਪਰ ਉਹਦਾ ਦਿਲ ਬਹੁਤ ਵੱਡਾ ਹੈ। ਜੇ ਮੈਂ ਉਹਦੇ ਤੇ ਮਾਫੀ ਵੀ ਮੰਗੂੰਗੀ ਨਾ, ਆਪਦੀ ਗਲਤੀ ਦਾ ਅਹਿਸਾਸ ਕਰੂੰਗੀ, ਤਾਂ ਉਹ ਮੈਨੂੰ ਪੱਕਾ ਮਾਫ ਕਰ ਦੂਗਾ। ਪਰ ਆਹ ਜ਼ਾਲਮ ਕੋਲੇ ਰਹਿ ਕੇ ਇਹਦੀ ਕੁੱਟ ਨਹੀਂ ਮੈਂ ਬਰਦਾਸ਼ਤ ਕਰ ਸਕਦੀ।
ਇਹ ਕੀ ਕਹਿੰਦਾ ਵੀ ਮੈਂ ਤੈਨੂੰ ਰੱਖਣਾ ਨਹੀਂ? ਮੈਂ ਤਾਂ ਖੁਦ ਹੀ ਨਹੀਂ ਇਹਦੇ ਨਾਲ ਰਹਿਣਾ ਚਾਹੁੰਦੀ। ਮੈਨੂੰ ਤਾਂ ਮੇਰਾ ਪਾਲੀ ਤੇ ਮੇਰਾ ਬੱਚਾ ਹੀ ਚਾਹੀਦੇ ਆ।
ਹੈਲੋ, ਹਾਂ ਜੱਸੀ, ਤਿਆਰ ਅੱਜ? ਹਾਂ, ਮੈਂ ਬਸ ਤੁਰਦਾ ਹੀ ਆ। ਠੀਕ ਆ, ਕੱਪੜੇ ਕੁੱਪੜੇ ਪਾ ਕੇ ਰੱਖੀ। ਤੇ ਮੰਮੀ ਡੈਡੀ ਤਾਂ ਘਰੇ ਹੀ ਹੋਣਗੇ ਅੱਜ? ਹਾਂ, ਹੈਰੀ ਕਿਵੇਂ ਆ? ਚਲੋ ਠੀਕ ਆ, ਚੱਲ ਮੈਂ ਤੁਰਦਾ ਬਸ ਘੰਟੇ ਕੁ ਤੱਕ। ਹਾਂ, ਤਿਆਰ ਰਹੋ ਤੁਸੀਂ। ਠੀਕ ਆ, ਓਕੇ। ਆ ਕੌਣ ਆ ਗਿਆ? ਓਏ ਤੂੰ
ਹਾਂਜੀ ਮੈਂ।
ਤੂੰ ਕੀ ਲੈਣਾ ਈ ਇੱਥੇ ਹੁਣ?
ਪਾਲੀ, ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋ ਗਿਆ, ਪਲੀਜ਼ ਮੈਨੂੰ ਮਾਫ ਕਰ ਦਿਓ। ਮੈਂ ਨਹੀਂ ਰਹਿ ਸਕਦੀ ਨਾ ਤੁਹਾਡੇ ਬਿਨਾਂ ਤੇ ਨਾ ਆਪਦੇ ਬੱਚੇ ਬਿਨਾਂ।
ਓਏ ਜਾ ਹੁਣ, ਤੇਰੇ ਕੋਈ ਘਰ ਘੁਰ ਨਹੀਂ ਗਾ ਇੱਥੇ ਹੁਣ।
ਪਾਲੀ, ਇਹ ਤੁਸੀਂ ਕੀ ਕਹੀ ਜਾਂਦੇ ਹੋ? ਮੇਰਾ ਹੀ ਤਾਂ ਘਰ ਹੈ ਇਹ। ਹਾਂ, ਇਹ ਕਾਹਤੋਂ ਬੋਲਦੇ ਹੋ?
ਉਹ ਹੋਰ ਬੋਲਣਾ ਤਾਂ ਹੋਰ ਕੀ ਕਰਾਂ?
ਤੁਸੀਂ ਜਿੰਨਾ ਮਰਜ਼ੀ ਬੋਲਿਓ ਮੈਨੂੰ, ਤੁਹਾਡਾ ਹੱਕ ਬਣਦਾ ਮੈਨੂੰ ਬੋਲਣ ਦਾ, ਪਰ ਪਹਿਲਾਂ ਮੈਨੂੰ ਮੇਰੇ ਬੱਚੇ ਨਾਲ ਮਿਲ ਲੈਣ ਦਿਓ।
ਉਹ ਕਿਹੜਾ ਬੱਚਾ?
ਆਪਣਾ ਬੱਚਾ ਹੈਰੀ ਕਿੱਥੇ ਆ?
ਉਹ ਤੈਨੂੰ ਯਾਦ ਤਾਂ ਹੋਣਾ, ਜਿਸ ਦਿਨ ਦਾ ਤਲਾਕ ਦਿੱਤਾ ਸੀ ਨਾ ਲਿਖਤੀ ਰੂਪ ਚ, ਤੈਂ ਕਿਹਾ ਸੀ ਨਾ ਤੁਹਾਡੇ ਨਾਲ ਸੰਬੰਧ ਹੈ ਨਾ ਮੇਰੇ ਬੱਚੇ ਨਾਲ। ਤੈਨੂੰ ਯਾਦ ਹੋਣਾ, ਮੇਰੇ ਲਈ ਵੀ ਲਿਖਤੀ ਰੂਪ ਪਿਆ।
ਪਾਲੀ, ਉਹ ਮੇਰੀ ਪਹਿਲੀ ਤੇ ਆਖਰੀ ਗਲਤੀ ਸੀ, ਪਲੀਜ਼ ਮੈਨੂੰ ਮਾਫ ਕਰ ਦਿਓ। ਮੈਨੂੰ ਹੈਰੀ ਨਾਲ ਮਿਲਾ ਦਿਓ ਇੱਕ ਵਾਰੀ।
ਮੈਂ ਮਾਫ ਕਰ ਵੀ ਦਿੰਦਾ ਜੇ ਤੂੰ ਟਾਈਮ ਸਿਰ ਆਈ ਹੁੰਦੀ। ਮੇਰਾ ਹੁਣ ਦੂਜਾ ਵਿਆਹ ਹੋ ਗਿਆ, ਮੈਂ ਅੱਗੇ ਵਧ ਗਿਆ।
ਦੂਜਾ ਵਿਆਹ? ਪਰ ਮੇਰਾ ਬੱਚਾ?
ਉਹ ਤੇਰਾ ਬੱਚਾ ਨਹੀਂ ਗਿਆ ਹੁਣ, ਉਹ ਆਪਦੀ ਦੂਜੀ ਮੰਮੀ ਕੋਲ ਹੈ, ਉਹਦੀ ਪੂਰੀ ਸੰਭਾਲ ਕਰਦੀ ਹੈ।
ਆਏ ਕਿਵੇਂ? ਮੈਨੂੰ ਮੇਰੇ ਬੱਚੇ ਨਾਲ ਮਿਲ ਲੈਣ ਦਿਓ।
ਓਏ ਤੂੰ ਜਾ ਆਪਣੇ ਆਸ਼ਿਕ ਕੋਲ, ਪੈਲੀਆਂ ਦੇ ਮਾਲਕ ਕੋਲ, ਸਾਡੇ ਕੋਲ ਕੀ ਹੈ ਗਰੀਬਾਂ ਕੋਲ। ਜਾ ਉਸ ਕੋਲ ਜਾ ਤੂੰ ਹੁਣ।
ਨਹੀਂ ਪਾਲੀ, ਪਹਿਲਾਂ ਮੈਨੂੰ ਹੈਰੀ ਨੂੰ ਇੱਕ ਵਾਰੀ ਮਿਲ ਲੈਣ ਦਿਓ, ਫਿਰ ਚਾਹੇ ਮੈਨੂੰ ਤੁਸੀਂ ਕੱਢ ਦਿਓ ਘਰੋਂ, ਪਰ ਮੈਨੂੰ ਹੈਰੀ ਨਾਲ ਮਿਲਾ ਦਿਓ ਇੱਕ ਵਾਰੀ।
ਓਏ ਕੋਈ ਮਾਫੀ ਮੁਫੀ ਨਹੀਂ ਗੀ, ਅੱਜ ਤੋਂ ਬਾਅਦ ਮੈਨੂੰ ਕੋਈ ਸ਼ਕਲ ਨਾ ਦਿਖਾਈ ਤੂੰ।
ਪਾਲੀ, ਮੈਂ ਤੁਹਾਨੂੰ ਕਹੀ ਤਾਂ ਜਾਂਦੀ ਹਾਂ, ਤੁਸੀਂ ਜੋ ਚਾਹੋ ਉਹੀ ਕਰ ਲਿਓ ਮੇਰੇ ਨਾਲ, ਪਰ ਮੈਨੂੰ ਪਲੀਜ਼ ਇੱਕ ਵਾਰੀ ਹੈਰੀ ਨੂੰ ਮਿਲ ਲੈਣ ਦਿਓ।
ਓਏ ਤੂੰ ਜਵਾਕ ਨੂੰ ਤੂੰ ਆਪਦੀ ਮਰਜ਼ੀ ਨਾਲ ਛੱਡ ਕੇ ਗਈ ਸੀ ਨਾ, ਬਸ ਚੱਲਣਾ ਔਰਤ, ਮੈਂ ਆਪਣੇ ਜਵਾਕ ਨੂੰ ਤੈਨੂੰ ਦੂਰ ਹੀ ਰੱਖਣਾ ਚਾਹਣਾ। ਜਾ ਇੱਥੋਂ।
ਪਾਲੀ, ਪਾਲੀ, ਮੇਰੀ ਗੱਲ ਤਾਂ ਸੁਣੋ।
ਪਾਲੀ, ਗੇਟ ਤਾਂ ਖੋਲ ਦੋ, ਮੈਨੂੰ ਮੇਰੇ ਹੈਰੀ ਨਾਲ ਮਿਲ ਲੈਣ ਦੋ, ਮੈਨੂੰ ਮੇਰੇ ਬੱਚੇ ਨਾਲ ਮਿਲ ਲੈਣ ਦੋ ਪਾਲੀ। ਇਹ ਰਾਹ ਆਪਣੇ ਆਪ ਨਹੀਂ ਬਣੇ, ਇਹ ਮੈਂ ਬਣਾਏ ਨੇ। ਸਭ ਕੁਝ ਖੋਇਆ ਗਿਆ ਮੇਰੇ ਤੋਂ, ਮੇਰਾ ਮੇਰਾ ਪਤੀ, ਮੇਰਾ ਆਸ਼ਕ ਤੇ ਮੇਰਾ ਬੱਚਾ। ਨਾ ਮੈਂ ਇੱਕ ਪਤਨੀ ਬਣ ਸਕੀ, ਨਾ ਮਾਂ ਤੇ ਨਾ ਪ੍ਰੇਮਿਕਾ। ਜਿਹੜੇ ਕੰਡੇ ਬੀਜੇ ਨੇ ਉਹ ਚੁਗਣੇ ਹੀ ਪੈਣੇ ਆ, ਜਾਣਾ ਪੈਣਾ ਨਰਕਾਂ 'ਚ ਵਾਪਸ ਮੈਨੂੰ। ਇਹੀ ਸਜ਼ਾ ਹੈ ਮੇਰੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਇਹ ਸੀਰੀਜ਼ ਤੁਹਾਨੂੰ ਕਿਵੇਂ ਲੱਗੀ ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਹ ਸੀਗਾ ਇਹ ਸੀਰੀਜ਼ ਦਾ ਪਾਰਟ ਚੌਥਾ, ਜਿੱਥੇ ਆਪਾਂ ਐਂਡ ਕਰ ਦਿੱਤਾ। ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਚਾਰ ਲੱਖ ਦੇ ਬਹੁਤ ਨੇੜੇ ਆ ਆਪਾਂ। ਤੇ ਬਾਕੀ ਆਪਾਂ ਹੁਣ ਅੱਗੇ ਹੋਰ ਸੀਰੀਜ਼ ਜਿਹੜੀ ਬੈਸਟ ਫਰੈਂਡ ਹੈ ਉਹ ਆਪਾਂ ਸਟਾਰਟ ਕਰਾਂਗੇ। ਆਪਾਂ ਇਹ ਵੀ ਸਟਾਰਟ ਕਰ ਦਾਂਗੇ, ਕਮੈਂਟ ਕਰਕੇ ਜਰੂਰ ਦੱਸਿਓ ਵੀ ਇਹੀ ਕੰਟੀਨਿਊ ਰੱਖਣੀ ਹੈ ਜਾਂ ਬੈਸਟ ਫਰੈਂਡ ਵਾਲੀ ਸ਼ੁਰੂ ਕਰੀਏ ਆਪਾਂ।
ਹਾਂ ਵੀ ਕਹਾਣੀ ਅੱਗੇ ਹੋਰ ਕਰੀ ਚਲਾਈਏ ਕਿ ਨਾ, ਦੱਸਿਓ ਜਾਂ ਕਮੈਂਟ ਕਰਿਓ ਵੀਡੀਓ ਵਿੱਚ।
ਹਾਂ, ਤੇ ਜਰੂਰ ਕਮੈਂਟ ਕਰਿਆ ਕਰੋ। ਤੇ ਹੁਣ ਆਪਾਂ ਬੋਲਾਂਗੇ ਪਹਿਲੇ ਪੰਦਰਾਂ ਕਮੈਂਟ ਜਿਨ੍ਹਾਂ ਨੇ ਤੀਜੇ ਪਾਰਟ ਤੇ ਕੀਤੇ ਸੀ। ਹਾਂਜੀ,
ਹਾਂਜੀ, ਪਹਿਲਾ ਕਮੈਂਟ ਹੈਗਾ ਜੀ ਜੋਤ ਬਰਾੜ ਦਾ ਜੀ, ਬਹਾਦਰ ਸਿੰਘ, ਸਿੰਮੂ, ਪ੍ਰਭ ਗਿੱਲ, ਹੈਪੀ ਸਿੰਘ, ਸਿਮਰ ਗਿੱਲ, ਬਰਾੜ ਫਾਰਮਿੰਗ, ਦੀਵਾਨ ਆਸ਼ੂ ਸ਼ਰਮਾ, ਸੁਖ ਚਹਿਲ, ਜਸਵਿੰਦਰ ਗਿੱਲ ਸਿੰਗਰ, ਯੂਜ਼ਰ ਕਰਨ, ਮਗਨ ਸਿੱਧੂ, ਹਰਮਨ ਸਿੰਘ ਤੇ ਆਸ਼ੂ ਅਰੋੜਾ ਜੀ ਤੇ ਦੀਪਕ ਵਰਮਾ ਜੀ। ਇਹ ਸੀ ਪਹਿਲੇ ਪੰਦਰਾਂ ਕਮੈਂਟ ਚੌਥੇ ਪਾਰਟ ਤੇ ਕੀਤੇ ਸੀ। ਤੇ ਆਪਣਾ ਫੇਸਬੁੱਕ ਤੇ ਪੇਜ ਹੈ ਜੀ ਪਾਲੀ ਗੁਰੀ ਮੂਵੀਜ਼, ਉੱਥੇ ਜ਼ਰੂਰ ਫੋਲੋ ਕਰ ਲਿਓ। ਤੇ ਇੰਸਟਾਗ੍ਰਾਮ ਤੇ ਆਈਡੀ ਹੈ ਜੀ ਗੰਡੂਆ ਜੀ ਟੀ ਵੀ, ਜੇ ਕਿਸੇ ਵੀ ਵੀਰ ਨੂੰ ਕੋਈ ਕੰਮ ਹੋਵੇ ਤਾਂ ਉੱਥੇ ਸਾਨੂੰ ਮੈਸੇਜ ਕਰ ਸਕਦਾ ਜੀ, ਅਸੀਂ ਰਿਪਲਾਈ ਜ਼ਰੂਰ ਦੇਵਾਂਗੇ। ਤੇ ਇੱਕ ਮੇਨ ਗੱਲ ਹੈ ਜੀ, ਆਪਾਂ ਨੂੰ ਫੋਨ ਆਉਂਦੇ ਆ ਨਾ ਵੀ ਮਿਲਣ ਆਉਣਾ ਨਾ ਪਿੰਡ, ਬਈ ਆਓ ਹਨਾ, ਜੀ ਸੱਦ ਕੇ ਆਓ, ਪਰ ਐ ਨਾ ਕਰਿਆ ਕਰੋ ਯਾਰ ਵੀ ਅਸੀਂ ਪਿੰਡ ਹੀ ਖੜ੍ਹੇ ਹਾਂ ਹਨਾ। ਪਹਿਲਾਂ ਫੋਨ ਕਰਕੇ ਆਇਆ ਕਰੋ ਵੀ ਅਸੀਂ ਮਿਲਣਾ ਹਨਾ। ਫੋਨ ਕਰਿਆ ਕਰੋ, ਤੁਸੀਂ ਤਾਂ ਫੋਨ ਉਰੇ ਆ ਕੇ ਕਰਦੇ ਵੀ ਅਸੀਂ ਮਿਲਣਾ। ਅਸੀਂ ਕਈ ਵਾਰ ਬਾਹਰ ਹੁੰਦੇ ਹਾਂ ਨਾ ਯਾਰ, ਸਾਨੂੰ ਪਰਸਨਲੀ ਆਪਦੇ ਕੰਮ ਹੁੰਦੇ ਨੇ ਨਾ ਫੈਮਿਲੀ ਨਾਲ, ਤੇ ਫੋਨ ਕਰਿਆ ਕਰੋ ਜ਼ਰੂਰ। ਤੇ ਅਗਲੀ ਗੱਲ ਇੱਕ ਹੋਰ ਵੀ ਫੋਨ ਆਉਂਦੇ ਆ ਵੀ ਵੀ ਸਾਨੂੰ ਵੀਡੀਓ 'ਚ ਕੰਮ ਦਿਓ। ਅਸੀਂ ਵੀਰੇ ਕਿਸੇ ਵੀਰ ਨੂੰ ਕੋਈ ਵੀ ਕੰਮ ਨਹੀਂ ਦਿੰਦੇ ਗੇ ਦੂਰ ਤੱਕ ਦਾ, ਦੂਰੋਂ ਜਿਹੜੇ ਦੂਰਲੇ ਤੇ ਜਿਹੜੇ ਆਪਣੇ ਪਿੰਡ ਦੇ ਨੇੜੇ ਨੇ ਉਹਨਾਂ ਨੂੰ ਅਸੀਂ ਜ਼ਰੂਰ ਕੰਮ ਦਿੰਦੇ ਹਾਂ ਹਨਾ, ਕਿਉਂਕਿ ਸਾਡੇ ਨੇੜੇ ਨੇ, ਕਿਉਂਕਿ ਉਹਨਾਂ ਦਾ ਅਪ ਡਾਊਨ ਹੋ ਜਾਂਦਾ, ਅਸੀਂ ਅਪ ਡਾਊਨ ਵਾਲਿਆਂ ਨੂੰ ਕੰਮ ਦੇ ਸਕਦੇ ਹਾਂ, ਠੀਕ ਹੈ। ਤੇ ਅਗਲੀ ਗੱਲ ਹੋਰ।
ਤੇ ਬਾਕੀ ਐਂ ਜ਼ਰੂਰ ਦੱਸਿਓ ਵੀ ਆਹ ਉਹੀ ਗੱਲ ਆ ਵੀ ਸੀਰੀਜ਼ ਆਪਾਂ ਕਿਹੜੀ ਸਟਾਰਟ ਕਰੀਏ ਕਿ ਊਂ ਤਾਂ ਬੈਸਟ ਫਰੈਂਡ ਵਾਲੀ ਤਾਂ ਰੈਡੀ ਹੈ, ਆਪਾਂ ਉਹੀ ਕੰਟੀਨਿਊ ਕਰਨੀ ਹੈ।
ਹੂੰ
ਤੇ ਬਾਕੀ ਜੇ ਇਹਦਾ ਵੀ ਤੁਸੀਂ ਮੰਨ ਲਓ ਚਾਹੁੰਦੇ ਹੋ ਤਾਂ ਆਪਾਂ ਅੱਗੇ ਜ਼ਰੂਰ ਪਾਰਟ ਬਣਾ ਦਾਂਗੇ, ਠੀਕ ਹੈ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰੂਬ ਜ਼ਰੂਰ ਕਰ ਲਿਓ, ਆਪਣੇ ਚਾਰ ਲੱਖ ਹੋਣ ਵਾਲੇ ਨੇ ਤੇ ਵਧੀਆ ਸੈਲੀਬ੍ਰੇਟ ਕਰਾਂਗੇ ਫਿਰ ਆਪਾਂ।
ਹੂੰ ਬਸ ਚਾਰ ਹਜ਼ਾਰ ਹੀ ਰਹਿ ਗਿਆ
ਤੇ ਬਾਕੀ ਹੋਰ ਹਾਂ, ਸੈਲੀਬ੍ਰੇਟ ਕੀਤਾ ਨਹੀਂ, ਐਤਕੀ ਕਰਾਂਗੇ।
ਤੇ ਕਦੇ ਵੀ ਆਪਾਂ ਸੈਲੀਬ੍ਰੇਟ ਨਹੀਂ ਕੀਤਾ ਨਾ।
ਤੇ ਬਾਕੀ ਮਿਲਦੇ ਆ ਫਿਰ।
ਤੇ ਬਾਕੀ ਮਿਲਦੇ ਆ ਜੀ। ਹਾਂ, ਤੇ ਦੱਸਿਓ ਫਿਰ ਹਨਾ ਕਮੈਂਟ 'ਚ ਕਿਹੜਾ ਸੀਨ ਵਧੀਆ ਲੱਗਿਆ ਤੇ ਕਿੱਦਾਂ ਦੇ ਕਰੈਕਟਰ ਰਹੇ, ਤੇ ਗਲਤੀ ਮਲਤੀ ਮਾਫ ਕਰਿਓ ਜੇ ਕੋਈ ਵੀ ਹੁੰਦੀ ਆ ਤਾਂ ਕਮੈਂਟ 'ਚ ਲਿਖ ਦਿਓ।
ਹਾਂ ਹਾਂ,
ਓਕੇ ਜੀ, ਮਿਲਦੇ ਆ।
ਬਾਕੀ ਮਿਲਦੇ ਆ ਫਿਰ ਨੈਕਸਟ ਦੇ ਨਾਲ। ਓਕੇ।